ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Ravneet Bittu ਭਾਰਤੀ ਜਨਤਾ ਪਾਰਟੀ ਵੱਲੋਂ ਨਵੇਂ ਬਣੇ ਕੇਂਦਰੀ ਮੰਤਰੀ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ Bhagwant mann ਹੋਏ ਇਕੱਠੇ, ਹੋਏ ਇੱਕਮਿਕ। ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ Ravneet Bittu ਅਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ Bhagwant mann ਹੁਣ ਇੱਕ ਸੁਰ ਵਿੱਚ ਬੋਲ ਰਹੇ ਨੇ। ਇਕੱਠੀ ਯਾਰੀ ਪੈ ਗਈ ਹੈ, ਇੱਕ ਦੂਜੇ ਦੇ ਨਾਲ ਫੋਨ ਤੇ ਗੱਲਾਂ ਵੀ ਹੋ ਰਹੀਆਂ ਨੇ, ਕਿਉਂਕਿ Ravneet Bittu ਦੇ ਅਚਾਨਕ ਸੁਰ ਬਦਲ ਜਾਣੇ, ਅਚਾਨਕ ਆਮ ਆਦਮੀ ਪਾਰਟੀ ਦੀ ਸਪੋਰਟ ਕਰਨ ਲੱਗ ਪੈਣਾ, ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਖੜ੍ਹ ਜਾਣਾ, ਇਹ Ravneet Bittu ਨੂੰ ਹੋ ਕੀ ਗਿਆ ਹੈ? ਇਹ ਮਾਜਰਾ ਕੀ ਹੈ? ਇੱਕ ਪਾਸੇ Ravneet Bittu ਨੇ ਹੁਣ ਆਪਣੇ ਸ਼ਬਦਾਂ ਤੇ ਕੰਟਰੋਲ ਕੀਤਾ ਹੈ। Ravneet Bittu ਨੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਕਿਸਾਨਾਂ ਨੂੰ ਤਾਲਿਬਾਨ, ਡਾਕੂ ਅਤੇ ਲੁਟੇਰੇ ਕਿਹਾ ਸੀ ਕਿ ਜਿਹੜੀਆਂ ਸੈਂਟਰ ਸਰਕਾਰ ਵੱਲੋਂ ਟ੍ਰੇਨਾਂ ਭੇਜੀਆਂ ਜਾਂਦੀਆਂ ਨੇ ਡੀਏਪੀ ਖਾਦ ਦੀਆਂ, ਉਹਨਾਂ ਨੂੰ ਲੁੱਟਿਆ ਜਾਂਦਾ ਹੈ। ਫਿਰ ਕਿਹਾ ਜਿਵੇਂ ਹੀ ਜਿਮਨੀ ਚੋਣਾਂ ਹੋਣਗੀਆਂ, ਨਾਲ ਦੀ ਨਾਲ ਹੀ ਇਹਨਾਂ ਕਿਸਾਨਾਂ ਦੇ ਜ਼ਮੀਨਾਂ ਦੀ ਇਨਵੈਸਟੀਗੇਸ਼ਨ, ਛਾਣਬੀਣ ਹੋਵੇਗੀ। ਉਸ ਤੋਂ ਬਾਅਦ ਅਜਿਹੇ ਸੁਰ ਬਦਲੇ, Ravneet Bittu ਦੀ ਦੁਖਦੀ ਰਗ ਉੱਤੇ ਪੈਰ ਰੱਖਿਆ ਗਿਆ ਆਮ ਆਦਮੀ ਪਾਰਟੀ ਵੱਲੋਂ ਜਾਂ ਕਿਸਾਨਾਂ ਵੱਲੋਂ। ਭਾਰਤੀ ਜਨਤਾ ਪਾਰਟੀ ਨੇ ਤਾਂ ਫਟਕਾਰ ਲਗਾਈ, ਲੇਕਿਨ ਇੱਧਰ ਉਲਟੇ ਚੱਲ ਪਿਆ Ravneet Bittu, ਯਾਨੀ ਕਿ ਉਲਟ ਗਿਣਤੀ ਸ਼ੁਰੂ ਹੋ ਗਈ ਹੈ Ravneet Bittu ਦੀ। Ravneet Bittu ਹੁਣ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬੋਲ ਰਹੇ ਨੇ, ਚਾਹੇ ਉਹ ਮੁੱਦਾ ਹੋਵੇ ਵਿਧਾਨ ਸਭਾ ਦਾ, ਚਾਹੇ ਮੁੱਦਾ ਹੋਵੇ ਕਿਸਾਨਾਂ ਦੀ ਪਰਾਲੀ ਦਾ। ਆਖਰ ਕਿਹਾ ਕਿ ਪੰਜਾਬ ਦੇ ਕਿਸਾਨ ਜਾਣ ਕਿੱਥੇ, ਆਖਰ ਸਮਾਧਾਨ ਕਰਨਾ ਚਾਹੀਦਾ ਹੈ। ਇੱਧਰ ਇੱਕ ਸੁਰ ਵਿੱਚ ਹੋ ਗਏ ਨੇ, ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਦੇ ਨਾਲ ਗੱਲਬਾਤ ਹੋ ਰਹੀ ਹੈ Ravneet Bittu ਦੀ। Ravneet Bittu ਨੇ Raja warring, ਜੋ ਕਾਂਗਰਸ ਪਾਰਟੀ ਦੇ ਮੌਜੂਦਾ ਪ੍ਰਧਾਨ ਅਤੇ ਸਾਂਸਦ ਨੇ ਹਲਕਾ ਲੁਧਿਆਣਾ ਤੋਂ, Ravneet Bittu ਨੇ ਅੱਜ ਸਿੱਧੇ ਗੱਲਬਾਤ ਕਰਦੇ ਹੋਏ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਕਿਹਾ ਹੈ ਕਿ ਰਲ ਕੇ ਕਾਰਵਾਈ ਕਰੀਏ ਇਹਦੇ ਤੇ, ਕਿਉਂਕਿ ਜਿਹੜੀਆਂ ਬੱਸਾਂ ਦੀ ਬਾਡੀਆਂ ਇਸ ਨੇ ਵੇਚ ਕੇ ਖਾਧੀਆਂ ਨੇ, ਯਾਨੀ ਕਿ ਪਰ ਬਾਡੀ ਦਾ 7 ਲੱਖ ਰੁਪਏ ਦਾ ਘੁਟਾਲਾ ਕੀਤਾ ਗਿਆ ਹੈ। ਨਵੇਂ ਬਣੇ ਸਾਂਸਦ ਅਤੇ ਕਾਂਗਰਸ ਪਾਰਟੀ ਦੇ ਪ੍ਰਧਾਨ, ਜਿਨ੍ਹਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਹਲਕਾ ਗਿੱਦੜਬਾਹਾ ਦੇ ਵਿੱਚੋਂ ਜਿਮਨੀ ਚੋਣ ਲੜ ਰਹੀ ਹੈ ਕਾਂਗਰਸ ਪਾਰਟੀ ਵੱਲੋਂ, ਯਾਨੀ ਕਿ ਇੱਕ ਬਾਡੀ ਬੱਸ ਦੀ ਦੇ ਵਿੱਚੋਂ 7 ਲੱਖ ਬਚਿਆ, ਯਾਨੀ ਕਿ ਹਜ਼ਾਰਾਂ ਬੱਸਾਂ ਦੇ ਬਾਡੀਆਂ ਦੇ 7-7 ਲੱਖ ਰੁਪਏ ਲਾਈਏ ਤੇ ਕਰੋੜਾਂ ਰੁਪਏ ਦਾ ਘਪਲਾ ਕੀਤਾ ਗਿਆ ਹੈ Raja warring. ਅਤੇ Raja warring ਨੇ ਮਨਰੇਗਾ ਦੇ ਵਿੱਚੋਂ ਵੀ ਚੰਗਾ ਪੈਸਾ ਕਮਾਇਆ ਹੈ, ਇਹ ਇਲਜ਼ਾਮ ਲਗਾਏ ਨੇ Ravneet Bittu ਨੇ Raja warring ਤੇ। ਉਸ ਨੇ ਬੇਨਤੀ ਕੀਤੀ ਹੈ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ Bhagwant mann ਨੂੰ ਕਿ ਬਣਦੀ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਕਿਹਾ, Bhagwant mann ਨੇ ਇਹ ਮੁੱਦੇ ਵਿਧਾਨ ਸਭਾ ਦੇ ਵਿੱਚ ਵੀ ਚੁੱਕੇ ਸੀ ਕਿ Raja warring ਵੱਲੋਂ ਪੰਜਾਬ ਦੇ ਵਿੱਚੋਂ ਜਿਹੜੀਆਂ ਬੱਸਾਂ ਸੀ, ਜਦੋਂ ਉਹਦੀਆਂ ਬਾਡੀਆਂ ਚੇਂਜ ਹੋਣੀਆਂ ਸੀ, ਉਹ ਰਾਜਸਥਾਨ ਦੇ ਵਿੱਚੋਂ ਚੇਂਜ ਕਰਵਾਈਆਂ ਗਈਆਂ ਅਤੇ ਇੱਕ ਬਾਡੀ ਦੇ ਵਿੱਚੋਂ 7 ਲੱਖ ਰੁਪਏ ਦਾ ਘਪਲਾ Raja warring ਵੱਲੋਂ ਕੀਤਾ ਗਿਆ। Ravneet Bittu ਨੇ ਕਿਹਾ ਕਿ ਅਸੀਂ ਰਲ ਮਿਲ ਕੇ ਹੁਣ ਐਕਸ਼ਨ ਲਵਾਂਗੇ Raja warring ਤੇ। ਉਹਨਾਂ ਕਿਹਾ ਆ ਜਿਮਨੀ ਚੋਣਾਂ ਹੋ ਲੈਣ ਦਿਓ, Raja warring ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਮੈਂ ਜਾਵਾਂਗਾ ਸੂਬੇ ਦੇ ਮੁੱਖ ਮੰਤਰੀ Bhagwant mann ਕੋਲ, ਉਹਨੂੰ ਕਹਾਂਗਾ ਕਿ ਭਾਈ ਬਣਦੀ ਕਾਰਵਾਈ Raja warring ਤੇ ਕੀਤੀ ਜਾਏਗੀ। ਯਾਨੀ ਕਿ ਹੁਣ ਇੱਕ ਮਿੱਕ ਹੋ ਗਏ ਨੇ Ravneet Bittu, ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant mann, ਹਾਂ ਦੇ ਵਿੱਚ ਹਾਂ ਮਿਲਾਈ ਜਾ ਰਹੀ ਹੈ। ਉਧਰ Bhagwant mann ਨੇ ਵੀ ਕਹਿ ਦਿੱਤਾ ਹੈ ਬਣਦੀ ਕਾਰਵਾਈ ਜਿਮਨੀ ਚੋਣਾਂ ਤੋਂ ਬਾਅਦ Raja warring ਉੱਤੇ ਕਰ ਦਿੱਤੀ ਜਾਵੇਗੀ। ਪਤਾ ਨਹੀਂ ਇਹਨਾਂ ਸਿਆਸਤਦਾਨਾਂ ਨੂੰ ਕੀ ਹੋ ਗਿਆ ਹੈ, ਜਦੋਂ ਚੋਣਾਂ ਆਉਂਦੀਆਂ ਨੇ ਇਹੋ ਜਿਹੇ ਮਾਮਲੇ ਜਿਹੜੇ ਨੇ ਸਾਹਮਣੇ ਲੈ ਕੇ ਲੋਕਾਂ ਨੂੰ ਭੜਕਾਉਣ ਦੇ ਮਾਰੇ, ਲੋਕਾਂ ਦੀਆਂ ਵੋਟਾਂ ਆਪਣੇ ਵੱਲ ਖਿੱਚਣ ਦੇ ਮਾਰੇ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਨੇ ਹਰ ਵਾਰ, ਚਾਹੇ ਲੋਕ ਸਭਾ ਦੀਆਂ ਚੋਣਾਂ ਹੋਣ, ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ, ਇਹਨਾਂ ਵੱਡੇ ਲੀਡਰਾਂ ਵੱਲੋਂ ਖੰਗਾਲੇ ਜਾਂਦੇ ਨੇ। ਧੰਨਵਾਦ।